सर <laughs> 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 どうも。 ਪੰਨਾ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਪੰਤਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ ਸੋਣਾ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੇਰੇ ਨਾਲ ਸਰਦਾਰ ਕੁਲਦੀਪ ਸਿੰਘ ਧਾਰਿਆ ਕੈਬਨਰ ਮਿਨਿਸਟਰ ਸਾਹਿਬ ਜੀ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਜ਼ਿੰਮੇਵਾਰੀ ਤੁਸੀਂ ਕਹਿ ਰਹੇ ਹੋ ਮਿਲਿਆ ਪਰਮਾਤਮਾ ਨੇ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਉਹ ਸੇਵਾਦਾਰ ਬਣ ਕੇ ਆਵਾਂਗਾ ਅਗਰ ਅੱਜ ਹੀ ਜਾ ਕੇ ਦਸਤਨਾਚਾਰਜ ਸਮਾਰਨਾ ਤੋਂ ਪੰਜਾਬ ਨੂੰ ਮੁੜ ਅਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੁੜ ਪੰਜਾਬ ਬਣਾਉਣਾ ਹੈ ਅਗਲਾ ਪੰਜਾਬ ਬਣਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਅਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਾਹਿਬ ਸਹਿਰੀ ਆਸਦਾ ਮਹਿਮਤਾ ਡਿਪੋ ਰਿਹਾ ਕਿਸ ਤਰ੍ਹਾਂ ਦਾ ਇੱਕ ਮਨ ਆਇਆ ਆਪਣੇ ਮੱਥਾ ਟਿਕਣਾ ਜੀ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਿਆ ਧੰਨਵਾਦ